ਹੈਲੋ ਜੀ, ਸਵਾਗਤ ਹੈ ਤੁਹਾਡਾ ਮਹਿਕ ਦੇ ਚੈਨਲ ਵਿੱਚ। ਗੁੱਡ ਮਾਰਨਿੰਗ ਸਾਰਿਆਂ ਨੂੰ। ਹਾਂਜੀ ਐਵਰੀਵਨ, ਅੱਜ ਮੈਂ ਆਈ ਹੋਈ ਸੀ ਨਾਨਕੇ, ਜਿੱਦਾਂ ਕਿ ਕੱਲ੍ਹ ਦੇ ਵਲੌਗ 'ਚ ਤੁਸੀਂ ਦੇਖਿਆ ਹੀ ਹੋਣਾ ਆ। ਸੋ ਮਾਰਨਿੰਗ ਟਾਈਮ ਆਪਾਂ ਫਰੈਸ਼ ਹੋ ਚੁੱਕੇ ਸੀਗੇ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਖਾਣਾ ਖਾ ਰਹੀ ਹਾਂ, ਸਵੇਰ ਦਾ ਨਾਸ਼ਤਾ। ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ, ਉੱਠਣ ਸਾਰ ਫਰੈਸ਼ ਹੋਣ ਤੋਂ ਬਾਅਦ ਖਾਧਾ ਖਾਣਾ। ਸੋ ਖਾਣਾ ਖਾ ਕੇ ਆਪਾਂ ਕੰਮ ਤਾਂ ਸਾਰਾ ਕੀਤਾ ਹੋਇਆ ਸੀਗਾ ਘਰ ਦਾ, ਫ੍ਰੀ ਹੈਗੇ ਸੀਗੇ, ਹੋਰ ਕੋਈ ਕੰਮ ਹੈ ਨਹੀਂ ਸੀਗਾ, ਹੈ ਨਾ। ਤਾਂ ਮੇਕਅਪ ਵੀਡੀਓਜ਼ ਵਗੈਰਾ ਸ਼ੂਟ ਕਰਨੀਆਂ ਸੀਗੀਆਂ ਮੈਂ। ਤਾਂ ਮੈਂ ਆਪਣੇ ਅਤੇ ਸਿਸਟਰ ਅਤੇ ਬਰੋ ਦੇ ਬਰਤਨ ਸਾਫ਼ ਕਰਨ ਤੋਂ ਬਾਅਦ ਦੇਖ ਸਕਦੇ ਹੋ ਵਲੌਗ ਕੀਤਾ ਹੋਇਆ ਸੀ ਸਟਾਰਟ। ਅਤੇ ਬਾਹਰ ਦਾ ਮੌਸਮ ਬਹੁਤ ਵਧੀਆ ਸੀ, ਪਰ ਧੁੱਪ ਵੀ ਸੀ ਅਤੇ ਗਰਮੀ ਵੀ ਸੀ। ਅੰਦਰ ਦੇਖ ਸਕਦੇ ਹੋ ਧੁੱਪ ਆ ਰਹੀ ਸੀ, ਹੈ ਨਾ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੁਛ ਟਾਈਮ ਬਾਅਦ ਹੀ ਮੈਂ ਆਪਣਾ ਮੇਕਅਪ ਵੀਡੀਓ ਸ਼ੂਟ ਕਰ ਰਹੀ ਸੀ। ਮੇਕਅਪ ਵੀਡੀਓ ਸ਼ੂਟ ਕਰਨ ਤੋਂ ਬਾਅਦ ਮੈਂ ਆਪਣਾ ਮੇਕਅਪ ਕਰਨਾ ਸੀ ਰਿਮੂਵ, ਹੈ ਨਾ, ਆਪਣਾ ਫੇਸ ਸਾਫ਼ ਕਰਨਾ ਸੀ। ਮੇਕਅਪ ਦੇਖ ਸਕਦੇ ਹੋ ਕੁਛ ਮੇਰਾ ਇਸ ਤਰ੍ਹਾਂ ਸੀ। ਸੋ ਗਾਇਸ, ਇਹ ਵਾਲਾ ਮੇਕਅਪ ਫੁੱਲ ਵੀਡੀਓ ਦੂਸਰੇ ਚੈਨਲ 'ਤੇ ਆ, ਨਿਊ ਚੈਨਲ 'ਤੇ। ਹਾਂਜੀ, ਮੈਂ ਆਪਣੀ ਆਡੀਅੰਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਨਿਊ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਪਿਆਰ ਕਰੋ, ਹੈ ਨਾ, ਤਾਂ ਕਿ ਮੈਂ ਮੋਟੀਵੇਸ਼ਨ ਮੈਨੂੰ ਮਿਲੇ, ਮੈਂ ਹੋਰ ਤੁਹਾਡੇ ਲਈ ਵੀਡੀਓਜ਼ ਲੈ ਸਕਾਂ, ਹੈ ਨਾ, ਲਿਆ ਸਕਾਂ ਅਤੇ ਤੁਸੀਂ ਵੀਡੀਓ ਇੰਜੋਏ ਕਰ ਸਕੋ। ਬਾਕੀ ਮੈਂ ਰੈਗੂਲਰ ਹੀ ਆਪਣੇ ਨਿਊ ਚੈਨਲ ਦੇ ਉੱਪਰ ਵੀਡੀਓਜ਼ ਪਬਲਿਕ ਕਰਦੀ ਹਾਂ, ਹੈ ਨਾ। ਤਾਂ ਬਹੁਤ ਮਿਹਨਤ ਕਰਨੀ ਪੈਂਦੀ ਆ, ਹੈ ਨਾ। ਇੱਦਾਂ ਨਹੀਂ ਹੁੰਦਾ ਗਾ ਕਿ ਬਸ ਫੋਨ ਫੜਿਆ, ਵੀਡੀਓ ਬਣਾਈ ਅਤੇ ਚਲੋ ਪਾ ਦਿੱਤੀ। ਬਹੁਤ ਕੁਛ ਫੇਸ ਕਰਨਾ ਪੈਂਦਾ ਆ। ਇੱਕ ਮੇਕਅਪ ਵੀਡੀਓ ਬਣਾਉਣ ਦੇ ਲਈ ਬਹੁਤ ਕੁਛ ਫੇਸ ਕਰਨਾ ਪੈਂਦਾ, ਵਿਊ ਦੇਖਣਾ ਪੈਂਦਾ ਆ, ਵੀਡੀਓਜ਼ ਤੋਂ ਬਾਅਦ ਦੇਖਣਾ ਪੈਂਦਾ, ਐਡਿਟ ਕਰਨਾ ਪੈਂਦਾ। ਤੁਹਾਡੇ ਲਈ ਤਾਂ, ਹੈ ਨਾ, ਤੁਹਾਨੂੰ ਤਾਂ ਦੇਖਣ ਲਈ 6 ਮਿੰਟ ਚਾਹੇ 10 ਮਿੰਟ ਦੀ ਮਿਲਦੀ ਹੈ। ਹਾਂਜੀ ਗਾਇਜ਼, ਵੀਡੀਓ ਦੇਖਣ ਨੂੰ ਤਾਂ 10, 6, 7 ਮਿੰਟ ਦੀ ਹੁੰਦੀ ਆ, ਪਰ ਇਸ ਦੇ ਪਿੱਛੇ ਮੈਨੂੰ 2 ਘੰਟੇ, ਘੰਟਾ ਵੀ ਲੱਗ ਜਾਂਦਾ ਹੈ, ਕਿਉਂਕਿ ਮੇਕਅਪ ਮੈਂ ਆਰਾਮ ਨਾਲ ਕਰਨਾ ਹੁੰਦਾ ਹੈ ਨਾ। ਤਾਂ ਉਸ ਤੋਂ ਬਾਅਦ ਐਡੀਟਿੰਗ ਵਗੈਰਾ ਫਾਸਟ ਵਗੈਰਾ ਮੈਂ ਕਰ ਲੈਂਦੀ ਹੁੰਦੀ ਹਾਂ ਤਾਂ ਕਿ ਤੁਹਾਨੂੰ ਦੇਖਣ ਵਿੱਚ ਬੋਰਿੰਗ ਨਾ ਲੱਗੇ। ਬਹੁਤ ਕੁਛ ਮੈਨੂੰ ਫੇਸ ਕਰਨਾ ਪੈਂਦਾ ਹੈ ਨਾ। ਕਈ ਵਾਰੀ ਏਸੀ ਮਤਲਬ ਔਨ ਨਹੀਂ ਹੁੰਦਾ, ਉੱਦਾਂ ਦਾ ਵਿਊ ਹੁੰਦਾ, ਗਰਮੀ ਹੁੰਦੀ ਹੈ, ਮਤਲਬ ਕਿ ਬਹੁਤ ਕੁਛ ਐਡਜਸਟ ਕਰਨਾ ਪੈਂਦਾ ਮੈਨੂੰ, ਹੈ ਨਾ। ਤਾਂ ਇਸ ਕਰਕੇ ਕੁਛ ਨਹੀਂ, ਮੈਂ ਆਪਣੀ ਪਿਆਰੀ ਜਿਹੀ ਆਡੀਅੰਸ ਨੂੰ ਇਹੀ ਕਹਿੰਦੀ ਹਾਂ ਕਿ ਪਿਆਰ ਕਰਿਆ ਕਰੋ ਅਤੇ ਨਿਊ ਚੈਨਲ ਨੂੰ ਸਪੋਰਟ ਕਰੋ। ਹਾਂਜੀ, ਮੇਕਅਪ ਮੈਂ ਸਾਰਾ ਰਿਮੂਵ ਕਰ ਲਿਆ ਸੀ। ਮੇਕਅਪ ਸ਼ੂਟ ਤੋਂ ਬਾਅਦ ਤੁਹਾਨੂੰ ਇਹ ਵਾਲੀ ਵੀਡੀਓ ਨਿਊ ਚੈਨਲ 'ਤੇ ਮਿਲੂਗੀ, ਉੱਧਰ ਜਾ ਕੇ ਤੁਸੀਂ ਦੇਖ ਲਓ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫੇਸ ਮੈਂ ਆਪਣਾ ਕਲੀਨ ਕੀਤਾ। ਆਪਣਾ ਮੇਕਅਪ ਰਿਮੂਵ ਕਰਨ ਤੋਂ ਬਾਅਦ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਕਿਉਂਕਿ ਸੁਬਾਹ ਦੋ ਹੀ ਰੋਟੀਆਂ ਖਾਧੀਆਂ ਸੀਗੀਆਂ। ਅਤੇ ਮੇਕਅਪ ਇਹ ਵਾਲੀ ਵੀਡੀਓ ਦੁਪਹਿਰ ਟਾਈਮ ਦੀ ਆ, ਯਾਨੀ ਕਿ 1-1:30 ਵਜੇ ਮੈਂ ਆਪਣਾ ਫਰੀ ਹੋਈ ਸੀ। ਉਸ ਤੋਂ ਬਾਅਦ ਫਿਰ ਭੁੱਖ ਲੱਗੀ ਅਤੇ ਮੈਂ ਬਣਾਈ ਪਰੌਂਠੀ, ਮੱਖਣ ਦੇ ਨਾਲ ਬਣਾਈ ਪਰੌਂਠੀ, ਲੂਣ ਮਿਰਚ ਵਾਲੀ, ਹੈ ਨਾ। ਅਤੇ ਦੋ ਦੋ ਪਰੌਂਠੀਆਂ ਖਾਧੀਆਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਰੋ ਨੂੰ ਵੀ ਮੈਂ ਰੋਟੀ ਪਕਾ ਕੇ ਦਿੱਤੀ ਅਤੇ ਆਪ ਆਪਦੀ ਵੀ ਪਕਾਈ, ਸਿਸਟਰ ਦੀ ਵੀ ਪਕਾਈ, ਹੈ ਨਾ। ਅਤੇ ਘਰੇ ਕੋਈ ਵੀ ਨਹੀਂ ਹੈਗਾ ਸੀਗਾ, ਅਸੀਂ ਤਿੰਨੇ ਭੈਣ ਭਰਾ ਹੀ ਸੀਗੇ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਰੋਟੀ ਪਕਾਉਣ ਤੋਂ ਬਾਅਦ ਮੈਂ ਮੱਖਣ ਨਾਲ ਪਰਾਂਠੇ ਬਣਾ ਰਹੀ ਸੀ ਅੱਜ ਕਿੰਨੇ ਟਾਈਮ ਬਾਅਦ, ਅਤੇ ਹੱਸ ਰਹੇ ਸੀ ਅਸੀਂ ਕਿ ਸਕੂਲ ਟਾਈਮ ਲੈ ਕੇ ਆਉਂਦੇ ਹੁੰਦੇ ਸੀ ਪਰਾਂਠੇ, ਕਈ ਵਾਰੀ ਲੇਟ ਹੋ ਜਾਂਦੇ ਹੁੰਦੇ ਸੀ, ਪਰਾਂਠੇ ਹੀ ਘਰੇ ਸਾਡੇ ਭੁੱਲ ਜਾਂਦੇ ਹੁੰਦੇ ਸੀ ਅਸੀਂ, ਹੈ ਨਾ। ਅਤੇ ਬਾਕੀ ਸਕੂਲ ਟਾਈਮ ਬਹੁਤ ਇੰਜੋਏ ਕਰਦੇ ਹੁੰਦੇ ਸੀਗੇ, ਯਾਨੀ ਕਿ ਕੁਛ ਨਾ ਕੁਛ ਲੈ ਕੇ ਜਾਣਾ, ਹੈ ਨਾ। ਮੇਰੀਆਂ ਫਰੈਂਡਸ ਵੀ ਕੁਛ ਨਾ ਕੁਛ ਲੈ ਕੇ ਆਉਂਦੀਆਂ ਹੁੰਦੀਆਂ ਸੀ, ਮੈਂ ਵੀ ਕਦੇ ਮੈਗੀ ਚੂਰੀ, ਮਤਲਬ ਕਿ ਬਹੁਤ ਕੁਛ ਅਲੱਗ ਅਲੱਗ ਚੀਜ਼ਾਂ। ਤਾਂ ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਟ ਮੇਰੀ ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ ਸੀ, ਡਾਊਨ ਸੀ, ਤਾਂ ਫਿਰ ਵੀ ਮੈਂ ਆਪਣਾ ਹੱਸ ਰਹੀ ਸੀ, ਇੰਜੋਏ ਕਰ ਰਹੀ ਸੀ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਰਾਂਠੇ ਨਾ ਮੈਨੂੰ ਇੱਦਾਂ ਲੱਗ ਰਿਹਾ ਵੀਡੀਓ ਦੇ ਵਿੱਚ ਐਡੇ ਐਡੇ ਵੱਡੇ ਲੱਗ ਰਹੇ, ਬਟ ਇੰਨਾ ਹੈ ਨਹੀਂ ਸੀ ਜਿੰਨੇ ਲੱਗ ਰਹੇ ਆ, ਹੈ ਨਾ। ਅਤੇ ਉਸ ਤੋਂ ਬਾਅਦ ਬਹੁਤ ਹੱਸ ਰਹੀ ਸੀ ਮੈਂ, ਇੰਜੋਏ ਕਰ ਰਹੀ ਸੀ, ਗੱਲਾਂ ਗੱਲਾਂ ਵਿੱਚ ਬੜੀਆਂ ਬੜੀਆਂ ਹੱਸੀਆਂ ਹੱਸੀਆਂ ਆ ਰਹੀਆਂ ਸੀਗੀਆਂ ਮੈਨੂੰ। ਤਾਂ ਉਸ ਤੋਂ ਬਾਅਦ ਚਲੋ ਜੀ, ਜਲਦੀ ਜਲਦੀ ਆਪਾਂ ਪਕਾਏ ਪਰਾਂਠੇ। ਪਰਾਂਠੇ ਬਣਾਉਣ ਤੋਂ ਬਾਅਦ ਜਲਦੀ ਜਲਦੀ ਆਪਾਂ ਖਾਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਆਉਣਾ ਸੀ ਪਿੰਡ। ਹਾਂਜੀ, ਆਪਾਂ ਇੱਕ ਰਾਤ ਲਾਈ ਸੀ ਨਾਨਕੇ, ਉਸ ਤੋਂ ਬਾਅਦ ਆਪਾਂ ਪਿੰਡ ਵੀ ਆਉਣਾ ਵਾਪਸ। ਤਾਂ ਪਿੰਡ ਆਉਣ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ, ਮੈਂ ਬਲੌਗ ਰਾਸਤੇ ਵਿੱਚ ਨਹੀਂ ਬਣਾਇਆ ਸੀ। ਜਦੋਂ ਅਸੀਂ ਆ ਰਹੇ ਸੀ ਨਾਨਕੇ, ਉਦੋਂ ਵੀ ਮੈਂ ਬਲੌਗ ਸਟਾਰਟ ਨਹੀਂ ਕੀਤਾ, ਹੈ ਨਾ। ਤਾਂ ਅਸੀਂ ਜਦੋਂ ਪਿੰਡ ਵਾਪਸ ਜਾਵਾਂਗੇ, ਉਦੋਂ ਵੀ ਮੈਂ ਆਪਣਾ ਸਟਾਰਟ ਵੀਡੀਓ ਨਹੀਂ ਕਰੂੰਗੀ, ਬਸ ਘਰੇ ਜਾ ਕੇ ਹੀ ਆਪਦਾ ਵਲੋਗ ਅੱਗੇ ਸਟਾਰਟ ਕਰੂੰਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਬਰੋ ਨੂੰ ਦਿੱਤੀ ਰੋਟੀ ਮੱਖਣ ਦੇ ਨਾਲ। ਉਸ ਤੋਂ ਬਾਅਦ ਮੈਂ ਆਪਦੀ ਪਕਾ ਰਹੀ ਸੀ। ਮੈਂ ਉਸਨੂੰ ਆਖਿਆ, ਚਲੋ ਚਲੋ ਅੰਦਰ ਚਲੋ, ਏਸੀ ਚਲਾਓ ਅਤੇ ਖਾਓ, ਇੰਜੋਏ ਕਰੋ। ਉਸ ਤੋਂ ਬਾਅਦ ਹਾਂਜੀ, ਮੈਂ ਆਪਣਾ ਗਈ ਚਲੀ ਆਪਣਾ ਡਰਾਇੰਗ ਰੂਮ ਦੇ ਵਿੱਚ ਬੈਠ ਕੇ, ਕਿਉਂਕਿ ਇੱਥੇ ਮੇਰਾ ਮੇਕਅਪ ਵੀਡੀਓ, ਵੀਡੀਓਜ਼ ਵਗੈਰਾ ਸ਼ੂਟ ਕਰ ਰਹੀ ਸੀ ਨਾ ਮੈਂ, ਇੱਥੇ ਹੀ ਸੀ, ਰਾਤ ਵੀ ਇੱਥੇ, ਦਿਨੇ ਵੀ ਇੱਥੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਅੰਦਰ LED ਦਾ ਸ਼ੋਰ ਬਹੁਤ ਸੀਗਾ, ਮਿਊਜ਼ਿਕ ਵਗੈਰਾ, ਹੈ ਨਾ, ਤਾਂ ਵੀਡੀਓ ਦੇ ਵਿੱਚ ਉਹ ਅਲਾਊਡ ਨਹੀਂ ਹੈਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਖਾਣਾ ਖਾਧਾ ਸੁਬਾਹ ਦਾ। ਖਾਣਾ ਖਾਣ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਅਸੀਂ ਆ ਚੁੱਕੇ ਸੀ ਘਰ। ਅਤੇ ਅਗਲੇ ਦਿਨ ਆਪਣਾ ਤਕਰੀਬਨ 2:30 ਕੁ ਵਜੇ ਮੈਂ ਵੀਡੀਓਜ਼ ਸ਼ੂਟ ਕੀਤੀਆਂ, ਮੇਕਅਪ ਵੀਡੀਓ। ਸੋ ਇਹ ਵਾਲੀ ਲੁੱਕ ਮੈਨੂੰ ਕਾਫੀ ਮੈਸੇਜ ਆ ਰਹੇ ਸੀ, ਦੀਦੀ ਮੈਰਿਡ ਲੁੱਕ ਕ੍ਰੀਏਟ ਕਰੋ, ਹੈ ਨਾ, ਯਾਨੀ ਕਿ ਮਤਲਬ ਜਿਨ੍ਹਾਂ ਦਾ ਨਵਾਂ ਨਵਾਂ ਵਿਆਹ ਹੋਇਆ ਹੁੰਦਾ ਵੀ। ਬਹੁਤ ਸਾਰੇ ਮੈਸੇਜ ਕੁੜੀਆਂ ਦੇ ਆ ਰਹੇ ਸੀ, ਹਾਂਜੀ ਸਾਡਾ ਨਿਊ ਮੈਰਿਡ ਹੋਈ ਹੈ, ਮਤਲਬ ਕਿ ਮੈਰਿਜ ਹੋਈ ਆ, ਅਸੀਂ ਮਤਲਬ ਮੇਕਅਪ ਨਹੀਂ ਆਉਂਦਾ, ਮੇਕਅਪ ਦੱਸੋ ਇੱਦਾਂ, ਹੈ ਨਾ। ਮਤਲਬ ਬਹੁਤ ਸਾਰੇ ਮੈਸੇਜ ਆ ਰਹੇ। ਚਲੋ ਜੀ, ਉਹਨਾਂ ਦੀ ਡਿਮਾਂਡ 'ਤੇ ਆਪਾਂ ਲੈ ਕੇ ਆਏ ਸੀ ਮੇਕਅਪ। ਜ਼ਿਆਦਾ ਨਹੀਂ ਸੀ, ਯਾਨੀ ਕਿ ਕਹਿ ਸਕਦੇ ਹਾਂ ਹਾਊਸ ਵਾਈਫ ਦੇ ਲਈ ਕਹਿ ਸਕਦੇ ਹਾਂ, ਇਹ ਵਾਲੀ ਲੁੱਕ ਕ੍ਰੀਏਟ ਕੀਤੀ ਸੀਗੀ ਮੈਂ, ਤਾਂ ਆਡੀਅੰਸ ਦੇ ਕਹਿਣ 'ਤੇ ਕੀਤੀ ਸੀ। ਹੋਰ ਵੀ ਕਾਫੀ ਮੈਸੇਜ ਆ ਰਹੇ ਆ, ਹੈ ਨਾ, ਕਰਵਾ ਚੌਥ ਲੁੱਕ ਕ੍ਰੀਏਟ ਕਰੋ, ਇਹ ਕਰੋ, ਉਹ ਕਰੋ, ਮਤਲਬ ਕਿ ਆਪਾਂ ਸਾਰੀਆਂ ਲੁੱਕਸ ਕ੍ਰੀਏਟ ਮੈਂ ਕਰੂੰਗੀ, ਹੈ ਨਾ, ਬਟ ਸਪੋਰਟ ਦੀ ਲੋੜ ਆ। ਬਾਕੀ ਇਹ ਦੋ ਵੀਡੀਓ ਤੁਸੀਂ ਦੇਖ ਹੀ ਸਕਦੇ ਹੋ, ਇਹ ਤੁਹਾਨੂੰ ਵੀਡੀਓ ਫੁੱਲ ਦੇਖਣ ਨੂੰ ਮਿਲਣਗੀਆਂ ਨਿਊ ਚੈਨਲ 'ਤੇ। ਤਾਂ ਫਟਾਫਟ ਜਾ ਕੇ ਆਪਣੇ ਨਵੇਂ ਚੈਨਲ 'ਤੇ ਵੀਡੀਓਜ਼ ਦੇਖੋ। Then ਆਪਣੀਆਂ ਆਉਣ ਵਾਲੀਆਂ ਵੀਡੀਓਜ਼ ਲਈ ਵੀ ਚੈਨਲ ਕਰ ਲਓ ਸਬਸਕ੍ਰਾਈਬ ਨਿਊ ਚੈਨਲ, ਤਾਂ ਕਿ ਮੇਰੀਆਂ ਹਰੇਕ ਤੁਸੀਂ ਵੀਡੀਓਜ਼ ਦੇਖ ਸਕੋ। ਤਾਂ <laughs> ਜਿਹੜੀ ਮੈਰਿਡ ਲੁੱਕ ਆਪਾਂ ਕਹਿ ਸਕਦੇ ਹਾਂ ਕ੍ਰੀਏਟ ਕੀਤੀ ਸੀ ਨਾ, ਉਹ ਮੈਂ ਆਪਣੇ ਮੱਥੇ ਦੇ ਉੱਪਰ ਕਲਰ ਲਗਾਇਆ ਸੀ, ਰੈੱਡ ਕਲਰ ਲਗਾਇਆ ਸੀਗਾ, ਸੰਦੂਰ ਨਹੀਂ ਸੀ, ਰੈੱਡ ਕਲਰ ਸੀ। ਉਹ ਵੀ ਮੈਂ ਨਾਲ ਦੀ ਨਾਲ ਰਿਮੂਵ ਕਰ ਦਿੱਤਾ ਸੀ, ਬਸ ਲੁੱਕ ਹੀ ਕ੍ਰੀਏਟ ਕਰਨੀ ਸੀ। ਬਟ ਬਹੁਤ ਪਿਆਰਾ ਮੇਰਾ ਮੇਕਅਪ ਹੋਇਆ ਸੀ। ਜੇ ਇਸ ਉਹ ਫਿਰ ਉਸ ਤੋਂ ਬਾਅਦ ਮੇਕਅਪ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਕਾਫੀ ਸਾਰਾ ਮੇਰਾ ਸਮਾਨ ਮੈਂ ਸਾਂਭਣਾ ਸੀਗਾ, ਹੈ ਨਾ, ਕਿਉਂਕਿ ਮੈਂ ਬਹੁਤ ਕੇਅਰ ਕਰਦੀ ਹਾਂ ਇਹਨਾਂ ਦੀ ਵੀ, ਹੈ ਨਾ। ਤਾਂ ਮੈਂ ਜਲਦੀ ਜਲਦੀ ਆਪਣਾ ਸਮਾਨ ਸਾਂਭ ਰਹੀ ਸੀ, ਹਨੇਰਾ ਹੋ ਰਿਹਾ ਸੀਗਾ, ਦੇਖ ਸਕਦੇ ਹੋ ਤੁਸੀਂ।
ਤਾਂ ਸਾਈਡ 'ਤੇ ਮੈਂ ਵੀਡੀਓ ਲਾਈ ਹੈ, ਮੈਂ ਮੇਕਅਪ ਕਰ ਰਹੀ ਹਾਂ। ਇਹ ਵਾਲੀ ਵੀਡੀਓ ਮਤਲਬ ਕਿ ਮੈਂ ਦਿਨੇ ਬਣਾ ਰਹੀ ਸੀ, ਤਾਂ ਇੱਧਰਲੀ ਸਾਈਡ ਮੈਂ ਮੇਕਅਪ ਆਪਣਾ ਸਾਂਭ ਰਹੀ ਹਾਂ, ਹਨੇਰਾ ਹੋ ਰਿਹਾ ਸੀਗਾ। ਤਾਂ ਵਿਊ ਤੁਸੀਂ ਚੈੱਕ ਕਰ ਹੀ ਸਕਦੇ ਹੋ, ਫਰਕ ਕਿੰਨਾ ਹੈਗਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰੇ ਬਾਕਸ ਦੇ ਵਿੱਚ ਜਿਹੜਾ ਜਿਹੜਾ ਸਮਾਨ ਆਪਣਾ ਰੱਖਣਾ ਸੀ ਸੈੱਟ ਕਰਕੇ ਮੈਂ ਸਾਰਾ ਰੱਖਿਆ। ਅਤੇ ਜਲਦੀ ਜਲਦੀ ਉਸ ਤੋਂ ਬਾਅਦ ਮੈਂ ਕੀਤਾ ਮੇਕਅਪ ਰਿਮੂਵ। ਹਾਂਜੀ ਗਾਇਜ਼, ਨੈਕਸਟ ਵਲੋਗ ਦੇਖਣ ਦੇ ਲਈ ਆਪਣੇ ਵਲੋਗਸ ਵਾਲੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਸੀਂ ਮੇਰਾ ਆਉਣ ਵਾਲਾ ਵਲੋਗ ਵੀ ਦੇਖ ਸਕੋ। ਬਾਕੀ ਦੋਨਾਂ ਚੈਨਲਾਂ 'ਤੇ ਆਪਣੀ ਰੈਗੂਲਰ ਹੀ ਵੀਡੀਓ ਆਉਂਦੀ ਆ। ਹਾਂਜੀ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਮੈਂ ਸਾਂਭ ਦਿੱਤਾ ਸੀਗਾ। ਤਾਂ ਸੋ ਫਾਈਨਲੀ ਮੈਨੂੰ ਨਾ ਜਿੰਨਾ ਕੁ ਸਮਾਨ ਦੀ ਲੋੜ ਹੁੰਦੀ ਆ, ਹੁਣ ਨਾਨਕੇ ਗਈ ਸੀ ਇੱਕ ਦਿਨ ਦੇ ਲਈ, ਮੈਂ ਆਪਣਾ ਕਿੱਟ 'ਚ ਓਨਾ ਕੁ ਸਮਾਨ ਲੈ ਕੇ ਗਈ ਸੀ ਜਿੰਨਾ ਕੁ ਦੀ ਮੈਨੂੰ ਲੋੜ ਸੀ। ਅਤੇ ਇੱਥੇ ਟੇਬਲ ਦੇ ਉੱਪਰ ਵੀ ਮੈਨੂੰ ਜਿੰਨੇ ਕੁ ਸਮਾਨ ਦੀ ਲੋੜ ਸੀ, ਮੇਰੇ ਆਸ-ਪਾਸ ਓਨਾ ਹੀ ਸਮਾਨ ਮੈਂ ਰੱਖਿਆ ਸੀ। ਜ਼ਿਆਦਾ ਮਤਲਬ ਕਿ ਆਸ-ਪਾਸ ਇੰਨਾ ਸਮਾਨ ਨਾ ਫਿਰ ਖਿਲਾਰਾ ਸਾਂਭਣਾ ਬਹੁਤ ਔਖਾ ਹੋ ਜਾਂਦਾ ਆ। ਬਾਕੀ ਦਾ ਸਮਾਨ ਮੇਰਾ ਅੰਦਰ ਪਿਆ ਸੀ। ਹਾਂਜੀ, ਨਿਊ ਚੈਨਲ ਦੇ ਉੱਤੇ ਬਹੁਤ ਜਲਦੀ ਮੈਂ ਆਪਣਾ ਦੂਸਰਾ ਜਿਹੜਾ ਨਿਊ ਸਮਾਨ ਲਿਆ ਉਸ ਦਾ ਵੀ ਰਿਵਿਊ ਸ਼ੇਅਰ ਕਰਨ ਵਾਲੀ ਹਾਂ। ਹਰੇਕ ਪ੍ਰੋਡਕਟ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਾਕੀ I hope ਕਿ ਬਹੁਤ ਜਲਦੀ ਆਪਣਾ ਪ੍ਰੋਡਕਟਸ ਦੇ ਰਿਲੇਟਿਡ ਵੀ ਵੀਡੀਓ ਆ ਰਹੀ ਆ, ਉਹ ਸਭ ਕੁਛ ਨਿਊ ਚੈਨਲ 'ਤੇ ਹੀ ਆਪਣਾ ਆਵੇਗਾ। ਹਾਂਜੀ, ਮਿਲਦੇ ਹਾਂ ਜੀ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਬਾਏ।